ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਨੀ ਗਹੀਰਾ। ਨੀਚ ਕੁਲਾ, ਨੀਵੀਂ ਕੁਲ ਦਾ ਜੁਲਾਹਾ। ਬਾਬਾ ਕਬੀਰ ਜੀ ਨੂੰ ਲੋਕੀ ਜੁਲਾਹਾ ਜੁਲਾਹਾ ਕਹਿੰਦੇ ਸੀ। ਨੀਚ ਕੁਲਾ ਜੁਲਾਹਰਾ, ਨੀਵਾਂ ਆਖਿਆ ਜਾਂਦਾ ਸੀ ਬਾਬਾ ਕਬੀਰ ਜੀ ਨੂੰ ਵੀ। ਵੈਸੇ ਬਾਬਾ ਕਬੀਰ ਜੀ ਨੇ ਇੰਨੀ ਗੱਲ ਆਖ ਦਿੱਤੀ ਸੀ, ਜਦੋਂ ਪੰਡਤ ਲੋਕ ਉਹਨਾਂ ਨੂੰ ਨੀਵਾਂ ਕਹਿੰਦੇ ਸੀ ਨਾ, ਉਹਨਾਂ ਨੇ ਕਹਿ ਦਿੱਤਾ ਸੀ, ਕਬੀਰ ਮੇਰੀ ਜਾਤ ਕਉ ਸਭ ਕੋ ਹਸਨੇਹਾਰ, ਵੀ ਸਾਰੇ ਮੇਰੀ ਜਾਤ ਦਾ ਨਾਂ ਲੈ ਕੇ ਹੱਸਦੇ ਨੇ। ਬਾਬਾ ਕਬੀਰ ਜੀ ਕਹਿੰਦੇ, ਪਹਿਲੀ ਗੱਲ ਤੇ ਮੈਂ ਜਾਤ ਪਾਤ ਨੂੰ ਮੰਨਦਾ ਨਹੀਂ, ਪਹਿਲੀ ਗੱਲ ਤੇ ਮੈਂ ਮੰਨਦਾ ਨਹੀਂ। ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇਹਾਰ, ਬਲਿਹਾਰੀ ਇਸ ਜਾਤ ਕੇ ਜੇ ਜਪਿਓ ਸਿਰਜਣਹਾਰ। ਕਹਿੰਦੇ ਪੰਡਤ ਜੀ, ਤੁਸੀਂ ਤੇ ਉੱਚੀ ਜਾਤ ਵਾਲਾ ਅਖਵਾ ਖਵਾ ਕੇ ਇਸੇ ਹੰਕਾਰ ਦੇ ਵਿੱਚ ਰਹਿ ਗਏ ਵੀ ਮੈਂ ਉੱਚੀ ਜਾਤ ਦਾ, ਮੈਂ ਉੱਚੀ ਜਾਤ ਦਾ, ਰੱਬ ਨੂੰ ਤੇ ਤੁਸੀਂ ਚੇਤੇ ਕੀਤਾ ਨਹੀਂ। ਪਰ ਜਿਹਨੂੰ ਤੁਸੀਂ ਨੀਵੀਂ ਜਾਤ ਕਹਿੰਦੇ ਹੋ ਨਾ, ਵੈਸੇ ਮੈਂ ਜਾਤ ਪਾਤ ਨੂੰ ਮੰਨਦਾ ਨਹੀਂ, ਪਰ ਜਿਹਨੂੰ ਤੁਸੀਂ ਨੀਵੀਂ ਜਾਤ ਕਹਿੰਦੇ ਹੋ ਨਾ, ਮੈਂ ਇਸ ਨੀਵੀਂ ਜਾਤ ਦੇ ਵਿੱਚ ਪੈਦਾ ਹੋ ਕੇ ਵੀ ਰੱਬ ਨੂੰ ਚੇਤੇ ਕਰ ਲਿਆ, ਤੇ ਤੁਸੀਂ ਤੇ ਕੇਵਲ ਉੱਚੀ ਜਾਤ ਦਾ ਹੰਕਾਰ ਕਰਦੇ ਹੀ ਰਹਿ ਗਏ, ਤੁਸੀਂ ਤੇ ਕੇਵਲ ਉੱਚੀ ਜਾਤ ਦਾ ਹੰਕਾਰ ਕਰਦੇ ਰਹਿ ਗਏ। ਤਾਂ ਗੁਰੂ ਅਰਜਨ ਸਾਹਿਬ ਨੇ ਆਖਿਆ, ਕਹਿੰਦੇ ਨੀਚ ਕੁਲਾ ਜੋਲਾਹਰਾ ਭਇਓ ਗੁਣੀ ਗਹੀਰਾ। ਕਹਿੰਦੇ ਬਾਬਾ ਕਬੀਰ ਜੀ ਵੀ ਨਾ ਗੁਣਾਂ ਦੇ ਨਾਲ ਭਰਪੂਰ ਹੋ ਗਏ, ਜਿਨ੍ਹਾਂ ਨੂੰ ਲੋਕ ਨੀਵਾਂ ਆਖਦੇ ਸੀ, ਉਹ ਵੀ ਗੁਣਾਂ ਦੇ ਸਮੁੰਦਰ ਬਣ ਗਏ। ਵੈਸੇ ਇੱਕ ਬੇਨਤੀ ਕਰਾਂ ਗੁਰੂ ਪਿਆਰਿਓ, ਸਾਡੇ ਸਮਾਜ ਦੇ ਵਿੱਚ ਨਾ ਇਹ ਜਾਤ ਪਾਤ ਦੀ ਬਿਮਾਰੀ ਜਿਹੜੀ ਹੈ ਨਾ, ਬੜੀ ਭਿਆਨਕ ਬਿਮਾਰੀ ਇਹਨੂੰ ਕਹਿਣਾ ਚਾਹੀਦਾ। ਵੈਸੇ ਇਹ ਬੜੀ ਭਿਆਨਕ ਬਿਮਾਰੀ ਹੈ ਵੀ ਇਹਨੇ ਸਮਾਜ ਦੇ ਵਿੱਚ ਵੰਡੀਆਂ ਪਾ ਕੇ ਰੱਖ ਦਿੱਤੀਆਂ, ਤੇ ਅੱਜ ਵੀ ਇਹ ਹਾਲ ਚੱਲਦਾ ਪਿਆ। ਜਾਤਾਂ ਦੇ ਆਧਾਰ ਦੇ ਉੱਤੇ ਪਿੰਡਾਂ 'ਚ ਵੀ ਗੁਰਦੁਆਰੇ ਨੇ, ਹੈਗੇ ਨੇ ਨਾ, ਕੋਈ ਜੱਟਾਂ ਦਾ, ਕੋਈ ਰਾਮਗੜ੍ਹੀਆਂ ਦਾ, ਕੋਈ ਕਿਸੇ ਦਾ, ਕੋਈ ਕਿਸੇ ਦਾ। ਵੀ ਆਪਾਂ ਵੀ ਜਾਤਾਂ ਦੇ ਆਧਾਰ ਤੇ, ਇਹ ਜਾਤ ਪਾਤ ਪਤਾ ਕਿੱਥੋਂ ਆਈ ਸੀ? ਇਹ ਜਾਤ ਪਾਤ ਗੁਰੂ ਸਾਹਿਬ ਨੇ ਨਹੀਂ ਪੈਦਾ ਕੀਤੀ ਜਾਂ ਰੱਬ ਨੇ ਨਹੀਂ ਪੈਦਾ ਕੀਤੀ। ਰੱਬ ਨੇ ਸਮਾਜ ਦੇ ਵਿੱਚ ਕਦੀ ਵੀ ਵੰਡੀਆਂ ਨਹੀਂ ਪਾਈਆਂ। ਜਦੋਂ ਰੱਬ ਦੀ ਗੱਲ ਚੱਲੇਗੀ ਨਾ, ਤੇ ਬਾਣੀ ਦਾ ਵਾਕ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇੱਥੇ ਤੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਥੇ ਕੋਈ ਮੰਦਾ ਨਹੀਂ, ਕੋਈ ਚੰਗਾ ਨਹੀਂ, ਸਾਰੇ ਹੀ ਇੱਕ ਬਰਾਬਰ ਨੇ। ਏਕ ਪਿਤਾ ਏਕਸ ਕੇ ਹਮ ਬਾਰਕ, ਵੀ ਸਾਡਾ ਪਿਤਾ ਇੱਕ ਹੈ, ਅਸੀਂ ਸਾਰੇ ਉਹਦੇ ਬੱਚੇ ਆ। ਤੇ ਜੇ ਸਾਰੇ ਹੀ ਇੱਕੋ ਪਿਤਾ ਦੇ ਬੱਚੇ ਆ, ਤੇ ਜਾਤ ਪਾਤ ਦਾ ਤੇ ਵਿਤਕਰਾ ਕੋਈ ਹੋਣਾ ਹੀ ਨਹੀਂ ਚਾਹੀਦਾ। ਪਰ ਜਾਤਾਂ ਦੇ ਆਧਾਰ ਦੇ ਉੱਤੇ ਗੁਰਦੁਆਰੇ ਵੀ ਉੱਥੇ ਫਲਾਣੀ ਜਾਤ ਵਾਲਾ ਨਹੀਂ ਜਾ ਸਕਦਾ, ਜੇ ਉੱਚੀ ਜਾਤ ਵਾਲਿਆਂ ਦਾ ਨੀਵੀਂ ਜਾਤ ਵਾਲਾ ਨਹੀਂ ਜਾ ਸਕਦਾ, ਨੀਵੀਂ ਜਾਤ ਵਾਲਿਆਂ ਦਾ ਉੱਚੀ ਜਾਤ ਵਾਲਾ ਜਾ ਕੇ ਰਾਜੀ ਨਹੀਂ ਹੈ। ਵੀ ਕਮਾਲ ਦੀ ਗੱਲ ਹੈ ਵੀ ਗੁਰੂ ਤਾਂ ਇੱਕੋ ਹੀ ਹੈ, ਗੁਰੂ ਤਾਂ ਇੱਕੋ ਹੀ ਹੈ ਅੰਦਰ, ਗੁਰੂ ਗ੍ਰੰਥ ਸਾਹਿਬ ਹੀ ਹੈ ਨਾ, ਕਿ ਬਾਣੀ ਬਦਲ ਦਿੱਤੀ ਜੇ, ਗੁਰੂ ਤਾਂ ਇੱਕੋ ਹੀ ਹੈ। ਵੀ ਜਿਹੜਾ ਜਪਜੀ ਸਾਹਿਬ ਇੱਕ ਜਿਹੜਾ ਉੱਚੀ ਜਾਤ ਦਾ ਅਖਵਾਈ ਜਾਂਦਾ, ਜਿਹੜਾ ਜਪਜੀ ਸਾਹਿਬ ਉਹਦੇ ਗੁਰਦੁਆਰੇ 'ਚ ਹੈ, ਉਹੀ ਜਪਜੀ ਸਾਹਿਬ ਜਿਹੜਾ ਨੀਵੀਂ ਜਾਤ ਦਾ ਅਖਵਾਈ ਜਾਂਦਾ, ਉਹਦੇ ਗੁਰਦੁਆਰੇ 'ਚ ਵੀ ਉਹੀ ਜਪਜੀ ਸਾਹਿਬ ਹੈ। ਕੋਈ ਫਰਕ ਤੇ ਨਹੀਂ ਨਾ ਪਿਆ।
ਗੁਰੂ ਸਿੱਖਿਆ ਦੇਵੇ, ਭਲੇ ਉਹ ਇਕੱਠੇ ਹੋ ਜਾਓ, ਪਰ ਸਾਡਾ ਸਮਾਜ ਜਿਹੜਾ ਉਹ ਵੰਡੀਆਂ ਪਾ ਕੇ ਬੈਠਾ ਹੋਇਆ ਤੇ ਜਾਤ ਪਾਤ ਇੰਨੀ ਵੱਧ ਗਈ, ਇੰਨੀ ਵੱਧ ਗਈ ਵੀ ਵਿਆਹ ਵੀ ਕਰਨਾ ਹੋਵੇ ਨਾ ਕਿ ਆਪਣੇ ਬੱਚੇ ਬੱਚੀ ਦਾ, ਤੇ ਅੱਜ ਸਭ ਤੋਂ ਪਹਿਲਾਂ ਇਹ ਪੁੱਛਿਆ ਜਾਂਦਾ, ਕਿਹੜੀ ਬਰਾਦਰੀ ਹੈ ਜੀ ਤੁਹਾਡੀ, ਕਿਹੜੀ ਬਰਾਦਰੀ ਹੈ? ਬਰਾਦਰੀਆਂ ਪੁੱਛ ਕੇ ਆਨੰਦ ਕਾਰਜ ਹੋ ਰਹੇ ਨੇ। ਇਹ ਨਹੀਂ ਪੁੱਛਿਆ ਜਾਂਦਾ ਵੀ ਮੁੰਡਾ ਅੰਮ੍ਰਿਤਧਾਰੀ ਹੈ, ਬਾਣੀ ਪੜ੍ਹਦਾ ਹੈ, ਗੁਰਦੁਆਰੇ ਜਾਂਦਾ ਹੈ, ਬਾਣੀ ਦੀ ਵਿਚਾਰ ਜੀਵਨ ਦੇ ਵਿੱਚ ਹੈ। ਨਹੀਂ, ਭਾਵੇਂ ਨਸ਼ੇੜੀ ਹੋਵੇ, ਬਸ ਬਰਾਦਰੀ ਮਿਲਣੀ ਚਾਹੀਦੀ ਹੈ। ਲਓ ਜੀ, ਧੀ ਨੂੰ ਧੱਕ ਦਿਓ ਉਸ ਪਾਸੇ ਨੂੰ। ਬਹੁਤੇ ਪਰਿਵਾਰ ਇਸੇ ਤਰ੍ਹਾਂ ਉੱਜੜ ਕੇ, ਨਿੱਤ ਸੁਰਖੀਆਂ ਬਣਦੀਆਂ ਨੇ ਵੀ ਲੜਕੇ ਵਾਲਿਆਂ ਨੇ ਛੁਪਾ ਲਿਆ, ਲੜਕਾ ਨਸ਼ੇੜੀ ਸੀਗਾ, ਛੁਪਾ ਲਿਆ ਵੀ ਇਹ ਨਸ਼ੇ ਕਰਦਾ ਏ, ਤੇ ਉਹਦਾ ਵਿਆਹ ਕਰ ਦਿੱਤਾ ਗਿਆ। ਤੇ ਜਿਹੜੀ ਧੀ ਵਿਆਹ ਕੇ ਮੰਨ ਲਓ ਉਹਨਾਂ ਦੇ ਘਰ ਜਾਊਗੀ, ਉਹ ਸੁਖੀ ਰਹੂਗੀ? ਕਿੱਥੋਂ ਸੁਖੀ ਰਹੂਗੀ? ਇਹ ਹੱਥ ਜੋੜ ਕੇ ਬੇਨਤੀ ਹੈ, ਪਹਿਲਾਂ ਚੰਗੀ ਤਰ੍ਹਾਂ ਪਰਖ ਜ਼ਰੂਰ ਕਰ ਲੈਣ ਧੀਆਂ ਵਾਲੇ ਵੀ ਕਿਤੇ ਨਸ਼ੇੜੀ ਨਾਲ ਨਾ ਵਿਆਹ ਦਿਓ, ਜ਼ਿੰਦਗੀ ਬਰਬਾਦ ਹੋ ਜਾਏਗੀ। ਆਪ ਤੇ ਉਹਨੇ ਨਸ਼ਾ ਤੇ ਸਮੈਕ ਖਾ ਕੇ ਮਰ ਜਾਣਾ, ਬਾਅਦ ਵਿੱਚ ਸਾਰਾ ਸਿਆਪਾ ਦੂਜੇ ਦੇ ਭਾਅ ਦਾ ਹੁੰਦਾ। ਇਹ ਗੱਲਾਂ ਵਿਚਾਰਨ ਵਾਲੀਆਂ ਨੇ। ਇਹ ਗੁਰਦੁਆਰਿਆਂ 'ਚ ਇਹੀ ਗੱਲਾਂ ਹੋਣੀਆਂ ਚਾਹੀਦੀਆਂ ਸੀ, ਪਰ ਹੁੰਦੀਆਂ ਨਹੀਂ ਨਾ। ਇੱਥੇ ਤੇ ਜਾਤ ਪਾਤ ਦੇ ਆਧਾਰ ਦੇ ਉੱਤੇ ਰਿਸ਼ਤੇ ਹੋ ਰਹੇ ਨੇ। ਮੈਨੂੰ ਇੱਕ ਗੱਲ ਚੇਤੇ ਆ ਗਈ, ਤੁਹਾਡੇ ਨਾਲ ਗੱਲ ਸਾਂਝੀ ਕਰਦੇ ਹਾਂ। ਦਾਸ ਨਾ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਪੁਰਬ ਸੀਗਾ। ਤੁਸੀਂ ਵੇਖੋ ਸਾਡੀ ਕੌਮ ਦਾ ਹਾਲ ਕੀ ਬਣਿਆ ਹੋਇਆ ਵੀ ਸ਼ਹੀਦੀ ਪੁਰਬ ਸੀ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ, ਤੇ ਗੁਜਰਾਤ ਜਾਣ ਦਾ ਸੁਭਾਗ ਪ੍ਰਾਪਤ ਹੋਇਆ। ਗੁਜਰਾਤ ਗਏ, 3 ਦਿਨ ਦੇ ਦੀਵਾਨ ਸੀ ਗੁਜਰਾਤ ਦੇ ਵਿੱਚ। 2 ਦਿਨ ਕਥਾ ਕੀਤੀ। ਕਥਾ ਕਰਨ ਤੋਂ ਬਾਅਦ ਨਾ ਦੁਪਹਿਰ ਦਾ ਸਮਾਂ ਸੀਗਾ ਤੇ ਮੈਂ ਕਮਰੇ ਵਿੱਚ ਉੱਥੇ ਰੁਕਿਆ ਹੋਇਆ ਸੀ। 4:30 ਵਜੇ ਸ਼ਾਮ ਦੇ ਤੇ ਬੂਹਾ ਖੜਕਿਆ। ਮੈਂ ਬੂਹਾ ਖੋਲ੍ਹਿਆ ਤੇ ਇੱਕ ਮਾਤਾ ਜੀ ਆਏ। ਇੱਕ ਮਾਤਾ ਜੀ ਆਏ ਕਮਰੇ ਦੇ ਵਿੱਚ ਤੇ ਮਾਤਾ ਜੀ ਰੋਣ ਲੱਗ ਪਏ। ਮੈਂ ਫਤਿਹ ਬੁਲਾਈ, ਮੈਂ ਕਿਹਾ ਮਾਤਾ ਜੀ ਕੀ ਹੋਇਆ ਵੀ ਰੋਂਦੇ ਕਿਉਂ ਪਏ ਹੋ? ਮਾਤਾ ਨੇ ਕੋਈ ਗੱਲਬਾਤ ਨਹੀਂ ਕੀਤੀ। ਕਹਿੰਦੀ ਮੈਂ ਅੰਦਰ ਆ ਜਾਵਾਂ, ਬਹਿ ਜਾਵਾਂ ਤੇਰੇ ਕੋਲ, ਮੈਂ ਤੈਨੂੰ ਆਪਣੀ ਗੱਲ ਦੱਸਣੀ ਹੈ। ਮੈਂ ਕਿਹਾ ਮਾਤਾ ਜੀ ਆ ਜਾਓ। ਮਾਂ ਰੋਂਦੀ ਪਈ। ਮੈਂ ਕਿਹਾ ਪਤਾ ਨਹੀਂ ਮਾਂ ਨੂੰ ਕੀ ਹੋ ਗਿਆ ਵੀ ਇਹ ਰੋਂਦੀ ਕਿਉਂ ਪਈ ਹੈ, ਤੇ ਆਈ ਵੀ ਹੈ ਮੇਰੇ ਕੋਲ, ਕਿਤੇ ਭੁਲੇਖੇ ਨਾਲ ਨਾ ਆ ਗਈ ਹੋਵੇ, ਕਿਤੇ ਮੈਂਟਲੀ ਡਿਸਟਰਬ ਨਾ ਹੋਵੇ। ਮੈਂ ਤੇ ਇਹ ਸੋਚਾਂ ਵੀ ਸ਼ਾਇਦ ਕਿਤੇ ਦਿਮਾਗ ਥੋੜਾ ਹਿੱਲਿਆ ਨਾ ਹੋਵੇ, ਸ਼ਾਇਦ ਕੋਈ ਕਾਰਨ ਹੋ ਸਕਦਾ ਹੈ ਨਾ ਵੀ। ਪਰ ਮਾਈ ਆ ਕੇ ਬਹਿ ਗਈ ਤਾਂ ਹੈਗੀ ਠੀਕ ਸੀ ਵੈਸੇ, ਦਿਮਾਗ ਕੋਈ ਖਰਾਬ ਨਹੀਂ ਸੀ, ਹੈਗੀ ਠੀਕ ਸੀ, ਵੈਸੇ ਰੋਈ ਜਾਂਦੀ। ਮੈਨੂੰ ਆ ਕੇ ਕਹਿੰਦੀ ਮੇਰੀ ਧੀ ਨਾ 26 ਸਾਲਾਂ ਦੀ ਹੋ ਗਈ ਹੈ, ਮੇਰੀ ਧੀ 26 ਸਾਲਾਂ ਦੀ ਹੋ ਗਈ, ਉਹਦੇ ਵਾਸਤੇ ਮੁੰਡਾ ਨਹੀਂ ਲੱਭਦਾ ਪਿਆ। ਤੇ ਮੈਨੂੰ ਕਹਿੰਦੀ ਵੀ ਤੂੰ ਨਾ ਮੁੰਡਾ ਲੱਭ ਕੇ ਦੇ। ਮੈਂ ਕਿਹਾ ਮਾਤਾ ਜੀ ਮੈਂ ਕਿੱਥੋਂ ਮੁੰਡਾ ਲੱਭ ਦਿਆਂ ਵੀ ਹੁਣ ਮੈਂ ਕਿੱਥੋਂ ਲੜਕਾ ਲੱਭ ਦਿਆਂ, ਵੀ ਮੈਂ 3 ਦਿਨ ਵਾਸਤੇ ਇੱਥੇ ਕਥਾ ਕਰਨ ਵਾਸਤੇ ਆਇਆ ਗੁਜਰਾਤ ਤੇ ਕਿੱਥੇ ਦਿੱਲੀ, ਮੈਂ ਦਿੱਲੀ ਦਾ ਰਹਿਣ ਵਾਲਾ, ਮੈਂ ਗੁਜਰਾਤ ਤੇ ਕਥਾ ਕਰਨ ਵਾਸਤੇ ਆਇਆ, ਵੀ ਕਿੰਨੇ ਕਿਲੋਮੀਟਰ ਨੇ, ਮੇਰੇ ਖਿਆਲ 1000-1200 ਤੋਂ ਉੱਤੇ ਪੈਂਦਾ ਹੋਣਾ ਸਫ਼ਰ ਜਿਹੜਾ, 1000-1200 ਕਿਲੋਮੀਟਰ ਤੋਂ ਉੱਤੇ, ਵੀ ਮੈਂ ਹੁਣ ਤੁਹਾਨੂੰ 3 ਦਿਨਾਂ 'ਚ ਇੱਥੋਂ ਕਿੱਥੋਂ ਲੜਕਾ ਲੱਭ ਦਿਆਂ। ਪਰ ਮਾਂ ਕਹਿੰਦੀ ਵੀ ਤੂੰ ਲੱਭ ਕੇ ਦੇ ਮੈਨੂੰ, ਤੇ ਜੇ ਤੂੰ ਨਹੀਂ ਨਾ ਲੱਭ ਕੇ ਦੇਣਾ ਤੇ ਮੈਨੂੰ ਕਹਿੰਦੀ ਤੂੰ ਆਪ ਆਨੰਦ ਕਾਰਜ ਕਰ ਲੈ ਮੇਰੀ ਧੀ ਦੇ ਨਾਲ। ਮੈਂ ਕਿਹਾ ਮਾਤਾ ਜੀ ਇਹ ਕੀ ਗੱਲ ਕਰ ਰਹੇ ਹੋ, ਮੈਂ ਤਾਂ ਇੱਥੇ ਕਥਾ ਕਰਨ ਵਾਸਤੇ ਆਇਆ, ਮੈਂ ਕੋਈ ਆਨੰਦ ਕਾਰਜ ਕਰਨ ਵਾਸਤੇ ਤੇ ਆਇਆ ਨਹੀਂ। ਪਰ ਮਾਂ ਖਹਿੜੇ ਪੈ ਗਈ ਮੇਰੇ ਜੀ।
ਹੁਣ ਮਾਂ ਨੂੰ ਪਤਾ ਨਹੀਂ ਕਿਹਨੇ ਦੱਸ ਦਿੱਤਾ ਵੀ ਮੇਰਾ ਆਨੰਦ ਕਾਰਜ ਨਹੀਂ ਹੋਇਆ। ਮਾਂ ਖਹਿੜੇ ਪੈ ਗਈ, ਉਹ ਮੇਰੇ ਕੋਲ ਜਾਵੇ ਹੀ ਨਾ ਉੱਥੋਂ ਦੀ। ਮੈਨੂੰ ਸੁਣਾਉਣ ਲੱਗ ਪਈ ਜੀ ਆਪਣੀਆਂ ਕਹਾਣੀਆਂ। ਮਾਂ ਮੈਨੂੰ ਸੁਣਾਉਣ ਲੱਗੀ, ਕਹਿੰਦੀ ਜੀ ਜਦੋਂ ਅਸੀਂ ਆਪਣੀ ਧੀ ਦਾ ਆਨੰਦ ਕਾਰਜ ਕਰਾਂਗੇ ਨਾ, ਮੈਂ ਜਾਤ ਪਾਤ ਤੇ ਗੱਲ ਲੈ ਕੇ ਆਉਣੀ, ਮਾਂ ਨੇ ਮੈਨੂੰ ਕੀ ਆਖਿਆ, ਇਹ ਗੱਲ ਗੌਰ ਕਰਿਓ। ਕਹਿੰਦੀ ਜਦੋਂ ਅਸੀਂ ਆਪਣੀ ਧੀ ਦਾ ਆਨੰਦ ਕਾਰਜ ਕਰਨਾ ਹੈ ਨਾ, ਪੂਰਾ ਗੁਰਮਤਿ ਮਰਿਆਦਾ ਅਨੁਸਾਰ ਕਰਨਾ, ਜਿਵੇਂ ਸਿੱਖ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੋਇਆ ਹੈ ਨਾ, ਉਦਾਂ ਹੀ ਆਨੰਦ ਕਾਰਜ ਕਰਨਾ। ਮੈਂ ਕਿਹਾ ਮਾਤਾ ਜੀ ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ ਵੀ ਤੁਸੀਂ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਤੁਰੋਗੇ, ਬੜੀ ਵਧੀਆ ਗੱਲ ਹੈ। ਬਾਰ-ਬਾਰ ਮੈਨੂੰ ਇੱਕੋ ਹੀ ਗੱਲ, 1.5 ਘੰਟਾ ਮਾਤਾ ਜੀ ਮੇਰੇ ਕੋਲ ਬੈਠੇ ਤੇ ਇੱਕੋ ਹੀ ਗੱਲ, ਇੱਕੋ ਹੀ ਗੱਲ ਬਾਰ-ਬਾਰ ਆਖੀ ਜਾਣ ਵੀ ਅਸੀਂ ਸਿੱਖ ਰਹਿਤ ਮਰਿਆਦਾ ਮੁਤਾਬਕ ਕਰਨਾ, ਅਸੀਂ ਜਦੋਂ ਆਨੰਦ ਕਾਰਜ ਹੋਵੇਗਾ ਉੱਥੇ ਗੱਤਕੇ ਵਾਲੇ ਵੀ ਲੈ ਕੇ ਆਵਾਂਗੇ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮੁਤਾਬਕ ਤੁਰਾਂਗੇ। ਮਾਂ ਇੱਕੋ ਹੀ ਗੱਲ ਬਾਰ-ਬਾਰ ਦੁਹਰਾ ਰਹੀ ਹੈ, ਬਾਰ-ਬਾਰ ਦੁਹਰਾ ਰਹੀ ਹੈ। ਮੈਂ ਕਿਹਾ ਠੀਕ ਹੈ ਜੀ, ਮੈਂ ਕਿਹਾ ਠੀਕ ਹੈ ਜੀ, ਜਦੋਂ ਲੜਕਾ ਲੱਭੋਗੇ ਤੇ ਇਦਾਂ ਹੀ ਕਰਿਓ। ਅੱਗੇ ਮਾਂ ਨੇ ਮੈਨੂੰ ਪਤਾ ਕੀ ਆਖਿਆ, ਹੁਣ ਮੈਨੂੰ ਇੱਕ ਵਾਰੀ ਤਾਂ ਕਹਿ ਚੁੱਕੀ ਸੀ ਵੀ ਤੂੰ ਕਰ ਲੈ ਮੇਰੀ ਧੀ ਨਾਲ ਆਨੰਦ ਕਾਰਜ। ਮੈਂ ਕਿਹਾ ਮੈਂ ਕਿੱਥੋਂ ਕਰ ਲਾਂ, ਤੁਹਾਡੀ ਧੀ 26 ਸਾਲ ਦੀ ਹੈ, ਮੇਰੀ ਉਮਰ ਉਦੋਂ 24 ਸਾਲ ਸੀ। ਮੈਂ ਕਿਹਾ 2 ਸਾਲ ਵੱਡੀ ਜੇ ਮੇਰੇ ਨਾਲੋਂ, ਇਹ ਇੱਥੇ ਕੋਈ ਮੇਲ ਨਹੀਂ ਬਣਦਾ। ਤੇ ਉਹ ਮੇਰੇ ਪਿੱਛੇ ਪਈ ਸੀ। ਹੁਣ ਮੈਂ ਉੱਥੇ ਜਿਹੜੀ ਗੱਲ ਆਖੀ ਮਾਂ ਨੂੰ, ਮੈਨੂੰ ਪੁੱਛਦੀ, ਕਹਿੰਦੀ ਤੇਰੀ ਜਾਤ ਕੀ ਹੈ? ਮੈਂ ਕਿਹਾ ਜੀ ਮੇਰੀ ਜਾਤ ਹੈ ਹਮਰੀ ਜਾਤ ਪਾਤ ਗੁਰ ਸਤਗੁਰ ਹਮ ਵੇਚਿਓ ਸਿਰ ਗੁਰ ਕੇ। ਮੈਂ ਬਾਣੀ ਦੀ ਪੰਕਤੀ ਪੜ੍ਹੀ ਜਾਵਾਂ। ਮਾਂ ਨੇ ਮੈਨੂੰ ਫੇਰ ਪੁੱਛਿਆ, ਕਹਿੰਦੀ ਨਹੀਂ ਨਹੀਂ ਇਹ ਵਾਲੀ ਨਹੀਂ, ਜਿਹੜੀ ਅਸਲ ਵਿੱਚ ਹੁੰਦੀ ਹੈ ਮੈਨੂੰ ਉਹ ਦੱਸ, ਵੀ ਇਹ ਵਾਲੀ ਨਹੀਂ। ਹਜੇ ਮੈਂ ਬਾਣੀ ਦਾ ਪ੍ਰਮਾਣ ਪੜ੍ਹਿਆ ਵੀ ਮੇਰੀ ਜਾਤ ਮੇਰਾ ਗੁਰੂ ਹੀ ਹੈ, ਹਮਰੀ ਜਾਤ ਪਾਤ ਗੁਰ ਸਤਗੁਰ ਹਮ ਵੇਚਿਓ ਸਿਰ ਗੁਰ ਕੇ। ਮੈਂ ਕਿਹਾ ਮੇਰੀ ਜਾਤ ਮੇਰਾ ਗੁਰੂ ਹੀ ਹੈ, ਮੈਂ ਹੋਰ ਕਿਸੇ ਜਾਤ ਪਾਤ ਨੂੰ ਮੰਨਦਾ ਨਹੀਂ। ਪਰ ਉਹ ਮਾਂ ਹਟੇ ਹੀ ਨਾ, ਉਹ ਬਾਰ-ਬਾਰ ਪੁੱਛੀ ਜਾਵੇ। ਤੇ ਜਦੋਂ ਮੈਂ 3-4 ਵਾਰੀ ਹੀ ਪੰਕਤੀਆਂ ਦੁਹਰਾਈਆਂ ਨਾ, ਮਾਂ ਖਿੱਚ ਕੇ ਉੱਥੋਂ ਦੀ ਚਲੀ ਗਈ, ਖਿੱਚ ਕੇ ਚਲ ਗਈ ਉੱਥੋਂ ਦੀ। ਕਹਿੰਦੀ ਜਾ ਫਿਰ, ਮੈਂ ਤੇਰੇ ਨਾਲ ਬਹਿਣਾ ਹੀ ਨਹੀਂ ਹੁਣ ਇੱਥੇ। ਮੈਂ ਕਿਹਾ ਜਾਓ ਮਾਤਾ ਜੀ, ਹੁਣ ਤੁਸੀਂ ਮੈਨੂੰ ਜਿਹੜੀ ਗੱਲ ਪੁੱਛੀ ਮੈਂ ਤੇ ਅਸਲ ਗੱਲ ਦੱਸਦਾ ਪਿਆ, ਕਿਉਂਕਿ ਮੈਂ ਕਿਸੇ ਨੂੰ ਮੰਨਦਾ ਨਹੀਂ, ਮੇਰੀ ਜਾਤ ਮੇਰਾ ਗੁਰੂ ਹੀ ਹੈ। ਹਮਰੀ ਜਾਤ ਪਾਤ ਗੁਰ ਸਤਿਗੁਰੂ ਹਮ ਵੇਚਿਓ ਸਿਰ ਗੁਰ ਕੇ। ਮੈਂ ਕਿਉਂ ਆਖਾਂ ਮੈਂ ਕਿਸੇ ਬਰਾਦਰੀ ਦਾ, ਮੈਂ ਕਿਸੇ ਜਾਤ ਦਾ, ਮੈਂ ਕਿਉਂ ਆਖਾਂ, ਕਿਉਂਕਿ ਮੇਰੀ ਕੋਈ ਜਾਤ ਹੈ ਹੀ ਨਹੀਂ। ਤੇ ਮਾਂ ਖਿੱਚ ਕੇ ਉੱਥੋਂ ਦੀ ਚਲੀ ਗਈ। ਤੇ ਮੈਂ ਬਾਅਦ ਵਿੱਚ ਇਹ ਅੰਦਾਜ਼ਾ ਲਾ ਰਿਹਾ ਸੀ ਵੀ ਜਿਹੜੀ ਮਾਂ ਇਹ ਗੱਲ ਆਖਦੀ ਪਈ ਸੀ ਨਾ ਵੀ ਅਸੀਂ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਤੁਰਾਂਗੇ, ਅਸੀਂ ਬਾਣੀ ਦੇ ਮੁਤਾਬਕ ਸਭ ਕੁਝ ਕਰਾਂਗੇ, ਉਸ ਮਾਂ ਨੇ ਵੀ ਕੀ ਕੀਤਾ, ਅਖੀਰ ਚ ਆ ਕੇ ਉਹਦੀ ਵੀ ਕੁੰਡੀ ਜਾਤ ਪਾਤ ਦੇ ਉੱਤੇ ਹੀ ਅੜ ਗਈ। ਇਹਦਾ ਮਤਲਬ ਵੀ ਅਸੀਂ ਬਾਹਰੋਂ ਦੀ ਧਰਮੀ ਦਿਸਣਾ ਚਾਹੁੰਦੇ ਹਾਂ, ਬਾਹਰੋਂ ਦੀ ਧਰਮ ਦੀਆਂ ਗੱਲਾਂ ਕਰਨੀਆਂ ਚਾਹੁੰਦੇ ਹਾਂ, ਪਰ ਸਾਡੇ ਅੰਦਰ ਧਰਮ ਦੀ ਵਿਚਾਰ ਨਹੀਂ ਹੈਗੀ। ਸਾਡੇ ਅੰਦਰ ਅਜੇ ਵੀ ਇਹ ਜਾਤ ਪਾਤ ਹੀ ਬੈਠੀ ਹੈ। ਇਹ ਜਾਤ ਪਾਤ ਆਈ ਪਤਾ ਕਿੱਥੋਂ ਸੀ? ਮੰਨੂ ਸਿੰਮ੍ਰਿਤੀ ਦੇ ਵਿੱਚੋਂ ਪੈਦਾ ਹੋਈ। ਮੰਨੂ ਸਿੰਮ੍ਰਿਤੀ ਦੇ ਵਿੱਚੋਂ ਜਾਤ ਪਾਤ ਪੈਦਾ ਹੋਈ। ਇਹ ਮੈਂ ਨਹੀਂ ਕਹਿ ਰਿਹਾ, ਬਾਬੇ ਕਬੀਰ ਨੇ ਕਹਿ ਦਿੱਤਾ, ਵੇਦ ਕੀ ਪੁੱਤਰੀ ਸਿਮਰਤ ਭਾਈ, ਸਾਂਕਲ ਜੇਵਰੀ ਲੈ ਹੈ ਆਈ। ਵੇਦਾਂ ਦੇ ਵਿੱਚੋਂ ਪੈਦਾ ਹੋਈਆਂ ਮੰਨੂ ਸਿੰਮ੍ਰਿਤੀ, ਵੇਦਾਂ ਦੇ ਵਿੱਚੋਂ ਪੈਦਾ ਹੋਈ ਮੰਨੂ ਸਿੰਮ੍ਰਿਤੀ। ਤੇ ਮੰਨੂ ਸਿੰਮ੍ਰਿਤੀ ਨੇ ਸਮਾਜ ਨੂੰ ਇਹ ਜਾਤ ਪਾਤ ਦਿੱਤੀ ਹੈ, ਜਾਤ ਪਾਤ ਦੇ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖ ਦਿੱਤਾ ਸਾਰੇ ਸਮਾਜ ਨੂੰ। ਸਿੱਖਾ, ਅੱਜ ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਇਸ ਜਾਤ ਪਾਤ ਦੇ ਸੰਗਲਾਂ ਨੂੰ ਤੋੜ, ਗੁਰੂ ਦੀ ਬਾਣੀ ਹੈ ਇਹਨਾਂ ਬੰਧਨਾਂ ਤੋਂ ਆਜ਼ਾਦ ਕਰਾਉਣ ਵਾਲੀ। ਨਹੀਂ ਸਾਡਾ ਸਮਾਜ ਬੜੇ ਭੈੜੇ ਪਾਸੇ ਨੂੰ ਤੁਰ ਪਿਆ ਅੱਜ ਦੇ ਸਮੇਂ ਵਿੱਚ। ਅਸੀਂ ਵਿਚਾਰਦੇ ਨਹੀਂ ਵੀ ਅਸੀਂ ਗੁਰੂ ਮੁਤਾਬਕ ਤੁਰਨਾ ਹੈ ਜਾਂ ਮੰਨੂ ਸਿੰਮ੍ਰਿਤੀ ਮੁਤਾਬਕ ਤੁਰਨਾ। ਵੈਸੇ ਜਵਾਬ ਦਿਓ, ਸਾਡਾ ਗੁਰੂ ਹੈ ਕੌਣ? ਵੈਸੇ ਗੁਰੂ ਗ੍ਰੰਥ ਸਾਹਿਬ ਹੀ ਹੈ ਨਾ, ਮੰਨੂ ਸਿੰਮ੍ਰਿਤੀ ਤੇ ਨਹੀਂ ਹੈ। ਪਰ ਸਾਰਾ ਸਿੱਖ ਸਮਾਜ ਮੰਨੂ ਸਿੰਮ੍ਰਿਤੀ ਨੂੰ ਗੁਰੂ ਬਣਾ ਕੇ ਬੈਠਾ ਹੋਇਆ। ਜਦੋਂ ਸਭ ਤੋਂ ਪਹਿਲਾਂ ਬਰਾਦਰੀ ਪੁੱਛਦਾ, ਜਦੋਂ ਵੀ ਆਪਣੇ ਬੱਚੇ ਬੱਚੀ ਦਾ ਆਨੰਦ ਕਾਰਜ ਕਰੋ, ਜੇ ਤੁਸੀਂ ਬਰਾਦਰੀ ਪੁੱਛੋਗੇ ਨਾ, ਤੇ ਇਹ ਗੱਲ ਸੱਚ ਕਰਕੇ ਜਾਣਿਓ, ਉਦਣ ਤੁਸੀਂ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਨੂੰ ਪਿੱਠ ਕਰ ਲਈ ਤੇ ਮੰਨੂ ਸਿੰਮ੍ਰਿਤੀ ਨੂੰ ਆਪਣਾ ਗੁਰੂ ਬਣਾ ਲਿਆ ਜੀ ਉਦਣ। ਇਹ ਗੱਲ ਸੱਚ ਕਰਕੇ ਅੰਦਰ ਵਸਾ ਲਿਓ, ਇਹਨੂੰ ਘੋਟ ਕੇ ਪੀ ਲਿਓ ਵੀ ਉਦਣ ਮੰਨੂ ਸਿੰਮ੍ਰਿਤੀ ਨੂੰ ਅਸੀਂ ਆਪਣਾ ਗੁਰੂ ਕਹਿਤਾ, ਉਦਣ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਨੂੰ ਪਿੱਠ ਹੋ ਗਈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਕਿਸੇ ਜਾਤ ਪਾਤ ਨੂੰ ਨਹੀਂ ਮੰਨਦਾ। ਇੱਥੇ ਸਤਿਗੁਰੂ ਨੇ ਆਖਿਆ, ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ। ਹੇ ਮੂਰਖ ਤੇ ਗਵਾਰ ਬੰਦੇ, ਜਾਤ ਦਾ ਹੰਕਾਰ ਨਾ ਕਰ, ਇਸ ਗਰਬ ਤੇ ਚਲੇ ਬਹੁਤ ਵਿਕਾਰਾ। ਇਸੇ ਤਰ੍ਹਾਂ ਹੰਕਾਰ ਤੋਂ ਹੋਰ ਵਿਕਾਰ ਪੈਦਾ ਹੁੰਦੇ, ਗੁਰੂ ਸਾਹਿਬ ਰੋਕ ਰਹੇ ਨੇ, ਪਰ ਸਾਡਾ ਸਮਾਜ ਤੁਰਿਆ ਹੋਇਆ।